Amritsar ਦੇ ਡੈਮਗੰਜ ਇਲਾਕੇ ਵਿੱਚ ਇੱਕ ਮੰਦਿਰ ਦੇ ਬਾਹਰ ਚਾਂਪ ਦੀ ਦੁਕਾਨ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਵੇਖਣ ਨੂੰ ਮਿਲਿਆ। ਝਗੜੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਝਗੜੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ। ਮਾਮਲੇ ਵਿੱਚ ਡੈਮਗੰਜ ਇਲਾਕੇ 'ਚ ਮਾਤਾ ਵੈਸ਼ਨੋ ਦੇਵੀ ਮੰਦਿਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਮੰਦਿਰ ਦੇ ਬਾਹਰ ਚਾਂਪ ਦੀ ਰੇਹੜੀ ਲੱਗਦੀ ਹੈ ਤੇ ਰੇਹੜੀ ਉੱਪਰ ਲੋਕ ਚਾਂਪ ਖਰੀਦਣ ਆਉਂਦੇ ਨੇ ਤੇ ਸ਼ਰਾਬ ਵੀ ਪੀਂਦੇ ਨੇ।
ਦੇਖੋ ਜੀ, ਮੰਦਿਰ ਦੇ ਬਾਹਰ ਇੱਥੋਂ ਤੇ ਇਹੀ ਸੇਵਾ ਕਰਦੇ ਆ ਮੰਦਿਰ ਦੇ ਵਿੱਚ, ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਮੈਂ ਵੀ ਇੱਥੇ ਸੇਵਾਦਾਰ ਹਾਂ। ਇੱਥੇ ਨਾ ਬਾਹਰ ਨਾ ਇੱਕ ਮੁੰਡਾ ਕਾਰਤਿਕ ਹੈ ਤੇ ਨਾਲ ਉਹਦਾ ਭਰਾ ਸਾਜਨ, ਇਹਦਾ ਪਿਓ ਮਥੁਰਾ ਦਾਸ, ਇਹਨਾਂ ਦਾ ਮੰਦਿਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਿਰਾਏ ਦਾ। ਇਹ ਕੀ ਕਰਦੇ ਨੇ ਕਿ ਸ਼ਾਮ ਨੂੰ, ਹੁਣ ਅੱਜ ਤੇ ਰੇਹੜੀ ਨਹੀਂ ਲੱਗੀ, ਅੱਜ ਤੁਹਾਨੂੰ ਲਾਈਵ ਵਿਖਾ ਦਿੰਦੇ। ਇਹ ਸ਼ਾਮ ਨੂੰ ਇਹਨਾਂ ਨੇ ਸੱਤ ਸਾਢੇ ਛੇ ਸੱਤ ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ, ਜਿਹੜਾ ਕਿ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਚੱਲਦਾ ਹੈ। ਚਾਰ ਜਾਣੇ ਆਉਂਦੇ ਨੇ, ਚਾਰ ਜਾਣੇ ਜਾਂਦੇ ਨੇ। ਡਿਸਪੋਜ਼ੇਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ, ਕਦੀ ਉੱਥੇ ਕਦੀ ਐ ਮੰਦਿਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ। ਅਸੀਂ ਸਾਢੇ ਅੱਠ ਵਜੇ ਮੰਦਿਰ ਵਧਾ ਦਿੰਦੇ ਆ। ਸਾਢੇ ਅੱਠ ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਾਗਾਂ ਇੱਦਾਂ ਖੁੱਲ ਜਾਂਦੀਆਂ ਨੇ ਕਿ ਜਿਵੇਂ ਹੱਥ ਹੀ ਹੁੰਦਾ। ਅਸੀਂ ਪੰਜ ਸੱਤ ਵਾਰੀ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ, ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਿਰ ਦੇ ਬਾਹਰ ਨਾ ਪਿਆਓ। ਪਰ ਇਹ ਅੱਗੋਂ ਬਦਮਾਸ਼ੀ ਕਰਦੇ ਨੇ। ਇਹ ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇਹੜੀ ਹੈ, ਕੋਈ ਜੂਸ ਦਾ ਕਾਰੋਬਾਰ, ਸਿਰਫ ਨਾਂ ਦਾ ਹੀ ਹੈ, ਮੇਨ ਕੰਮ ਇਹਨਾਂ ਦਾ ਸ਼ਰਾਬ ਪੀਣਾ ਹੀ ਹੈ।
ਕਾਰੋਬਾਰ ਕਾਹਦਾ ਕਰਦੇ ਆ ਭਾਜੀ ਇਹ?
ਤੁਹਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਲੱਗ ਰਿਹਾ ਕਿ ਉਹਨਾਂ
ਵੇਖੋ ਜੀ, ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ, ਪਰ ਹਾਂ ਜਦੋਂ ਹੁਣ ਅਗਲੀ ਵਾਰੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ। ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਇੱਥੋਂ ਕਿਸੇ ਦਾ ਵੀਰ ਦਾ ਫੋਨ ਗਿਆ, ਕਰਨੈਲ ਸਿੰਘ ਦਾ, ਕਿ ਉਹ ਬੰਦੇ ਇਕੱਠੇ ਕਰਕੇ ਤੇ ਲਲਕਾਰੇ ਮਾਰਦੇ ਪਏ ਨੇ ਤੇ ਗਾਲ ਮੰਦਾ ਕਰਦੇ ਪਏ ਨੇ। ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਘਰੋਂ ਇਕੱਠੇ ਹੋਏ ਆ ਤੇ ਇੰਨੇ ਚਿਰ ਨੂੰ ਇੱਥੋਂ ਦੇ ਮੁਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਤਕਰਾਰ ਹੋ ਚੁੱਕਿਆ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ। ਜਦੋਂ ਇਹ ਇਕੱਠੇ ਹੋਏ ਨੇ ਦਸ ਬਾਰਾਂ ਜਾਣੇ, ਜਦੋਂ ਦਸ ਬਾਰਾਂ ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਨਾਂ ਲੈ ਕੇ, ਉਹ ਦਾਤਰ ਲੈ ਕੇ ਆਏ ਨੇ, ਕਿਰਪਾਨਾਂ ਲੈ ਕੇ ਆਏ ਨੇ, ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ। ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ।
ਪਰ ਉਹਨਾਂ ਦਾ ਜੀ ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਕਰਕੇ ਉਹ ਜ਼ਖਮੀ ਹੋਏ।
ਦੇਖੋ ਜੀ, ਜਦੋਂ ਮੈਂ ਅਸੀਂ ਆਏ ਆ, ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ। ਇਹ ਇੱਥੋਂ ਦੇ ਮੁਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪੈਂਦੇ ਨੇ ਇੱਥੇ ਬੰਦ ਕੀਤੀ ਜਾਵੇ। ਹਾਂ, ਕਾਰੋਬਾਰ ਕਰਨਾ ਆਪਣੀ ਨੀਤ ਨਾਲ ਕਰਨ। ਜਿਹੜਾ ਕੇਸ ਚੱਲਦਾ, ਜੋ ਅਦਾਲਤ ਦਾ ਫੈਸਲਾ ਆਏਗਾ ਸਾਨੂੰ ਉਹ ਮਨਜ਼ੂਰ ਹੈ।
ਠੀਕ।
ਦੂਜੇ ਪਾਸੇ ਦੁਕਾਨ ਦੇ ਮਾਲਕ ਨਿਹੰਗ ਸਿੰਘ ਨੇ ਕਈ ਗੰਭੀਰ ਇਲਜ਼ਾਮ ਲਗਾਏ ਨੇ।
ਗੱਲ ਏਦਾਂ ਜੀ ਪਿਆਰਿਓ, ਮੇਰਾ ਭਰਾ ਡੈਮਗਾ ਸਾਡੀ ਦੁਕਾਨ ਹੈ ਚਾਂਪਾਂ ਦੀ। ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ, ਹੁਣ ਮੈਂ ਆਪਣਾ ਬੈਟਰੀ ਆਟੋ ਪਾਇਆ ਵਾ, ਮੈਂ ਬੈਟਰੀ ਆਟੋ ਚਲਾਉਂਦਾ ਵਾ, ਠੀਕ ਹੈ। ਜਿਹੜੀ ਸਾਡੀ ਦੁਕਾਨ ਆ ਉਹ ਸਾਡੀ ਕੋਲ ਉੱਨੀ ਸੌ ਬਿਆਸੀ ਦੀ ਦੁਕਾਨ ਆ। ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ, ਸਾਡੇ ਤੇ ਮਲਕੀਅਤਨਾਮਾ ਵੀ ਸਾਡੇ ਨਾਂ ਹੈ। ਉਹਦੇ ਵਿੱਚ ਬਕਾਇਦਾ ਅਸੀਂ ਪੱਚੀ ਸੌ ਰੁਪਇਆ ਦੇ ਕੇ ਆਪ ਨੂੰ ਦੁਕਾਨ ਬਣਾਈ ਹੈ, ਉਹਦੇ ਮਾਲਕ ਅਸੀਂ ਹਾਂ। ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ। ਇੱਕ ਫੈਸਲਾ ਅਸੀਂ ਜਿੱਤ ਚੁੱਕੇ ਆ, ਉਸ ਤੋਂ ਬਾਅਦ ਹਲੇ ਦੁਬਾਰਾ ਅਗਲੀ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ। ਜਿਹੜਾ ਸੁਖਦੇਵ ਰਾਜ ਦਾ ਬੰਦਾ ਏ, ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ, ਗੁੰਡਾਵਾਦ ਬੰਦੇ ਪਾਏ ਹੋਏ ਨੇ, ਜਿਹੜੇ ਕਿ ਲੋਕਾਂ ਦਾ ਅਤਿਆਚਾਰ ਕਰਦੇ ਨੇ, ਠੀਕ ਹੈ। ਇਹਨਾਂ ਨੇ ਦੋ ਤਿੰਨ ਵਾਰੀ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ, ਪਰ ਉਸ ਟਾਈਮ ਮੈਂ ਥੋੜਾ ਜਿਹਾ ਸ਼ਹਿਰੋਂ ਬਾਹਰ ਹਾਂ ਤੇ ਮੈਂ ਕੋਈ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ, ਸਿਆਣੇ ਬਿਆਣੇ ਬੰਦੇ, ਕੋਈ ਗੱਲ ਨਹੀਂ, ਠੀਕ ਆ, ਚਲੋ ਰੁੱਖ ਦਾ ਰੁੱਖ ਦਾ ਮਸਲਾ। ਪਰ ਹੁਣ ਅਸਲੀ ਹੱਦ ਤਾਂ ਉਦੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ, ਮੇਰੇ ਬਾਣੇ ਨੂੰ ਲਲਕਾਰਿਆ। ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ। ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈ, ਮੈਨੂੰ ਮੇਰੇ ਗੁਆਂਢੀ ਦਾ ਫੋਨ ਆਇਆ, ਠੀਕ ਹੈ, ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ। ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ, ਠੀਕ ਆ, ਸ਼ਹਿਰੋਂ ਬਾਹਰ ਸੀ, ਮੈਂ ਆ ਨਹੀਂ ਸਕਿਆ। ਸਵੇਰੇ ਜਾ ਕੇ ਮੈਂ ਜਦੋਂ ਦੁਕਾਨ ਖੋਲੀ, ਆਪਣੀ ਸਾਫ਼ ਸਫਾਈ ਕੀਤੀ, ਉਸ ਟਾਈਮ ਉੱਥੇ ਮੌਕੇ ਦੇ ਮਹੱਲੇ ਦੇ ਗਵਾਹ ਨੇ ਇਸ ਗੱਲ ਦੇ, ਠੀਕ ਹੈ, ਦੁਕਾਨ ਦੀ ਸਫਾਈ ਕੀਤੀ। ਉਸ ਤੋਂ ਬਾਅਦ ਆਪਣੇ ਭਰਾ ਨੂੰ ਸੱਦਿਆ, ਤੂੰ ਮੈਂ ਕਿਹਾ ਦੁਕਾਨਦਾਰੀ ਕਰ, ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ। ਇਹਨਾਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱਢੀਆਂ, ਇਹ ਇੱਟਾਂ ਮਾਰੀਆਂ, ਗੈਰ ਮੌਜੂਦਗੀ 'ਚ ਗਾਲਾਂ ਗੂਲਾਂ ਕੱਢੀਆਂ, ਜੋ ਵੀ ਕੀਤਾ ਨਾ, ਠੀਕ ਹੈ। ਮੈਂ ਕਿਹਾ ਹੁਣ ਸਾਡੀ ਦੁਕਾਨਦਾਰੀ ਹੈ, ਅਸੀਂ ਦੁਕਾਨ ਖੋਲੀ, ਦੁਕਾਨ ਲਾ ਕੇ ਉਹਨੂੰ ਮੈਂ ਚਲਾ ਗਿਆ। ਇਹ ਸਿੰਘ ਵੀ ਮੇਰੇ ਨਾਲ ਹੀ, ਅਸੀਂ ਚਲੇ ਗਏ ਆ। ਉਸ ਤੋਂ ਬਾਅਦ ਸੰਨੀ ਢਿੱਲੋਂ, ਠੀਕ ਆ, ਕਰਨੈਲ ਸਿੰਘ ਕੈਲੀ, ਸੰਨੀ ਢਿੱਲੋਂ ਦੇ ਜਿੰਨੇ ਵੀ ਭਰਾ ਨੇ ਸਾਰੇ ਹੀ, ਠੀਕ ਆ, ਹੋਰ ਪੰਜ ਸੱਤ ਮੁੰਡੇ ਹੀ ਨਾਲ ਲੈ ਕੇ ਸੁਖਦੇਵ ਰਾਜ ਨੇ ਮੇਰੇ ਭਰਾ ਦੇ ਇਕੱਲਿਆਂ ਫੜ ਕੇ ਉੱਥੇ ਜੋ ਛਿੱਤਰਪੇੜ ਕੀਤੀ, ਸੱਟਾਂ ਮਾਰੀਆਂ, ਵਾਹਵਾ ਸੱਟਾਂ ਮਾਰੀਆਂ, ਜੋ ਕਿ ਜਾਨਲੇਵਾ ਹਮਲਾ ਕੀਤਾ, ਇੱਕ ਤਰ੍ਹਾਂ ਜਾਨੋਂ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ। ਮੇਰੇ ਗੁਆਂਢੀ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ, ਕਿਉਂਕਿ ਉਸ ਟਾਈਮ ਥੋੜੀ ਦੂਰੀ ਤੇ ਸੀ, ਕੁਲਚਾ ਖਾ ਰਿਹਾ ਸੀ, ਰੋਟੀ ਖਾ ਕੇ ਦੂਰੀ ਦੂਰੀ ਤੇ ਹਾਂ, ਉਸੇ ਟਾਈਮ ਉੱਥੇ ਗਿਆ ਉੱਥੇ ਗਿਆ ਇਹ ਸਿੰਘ ਸਾਹਿਬ ਮੇਰੇ ਮੌਕੇ ਦੇ ਗਵਾਹ ਨੇ, ਇਹ ਸਾਡੇ ਨਾਲ ਖੜੇ। ਮੈਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਗਾਂਹ ਹੋਇਆ। ਜਿਹੜਾ ਸੰਨੀ ਢਿੱਲੋਂ ਏ, ਭਰੀ ਪੰਚਾਇਤ ਦੇ ਵਿੱਚ ਅੰਨੇ ਮੇਰੀ ਦਾੜੀ ਪੁੱਟੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ਼ਸਤਰ ਖੋਹ ਕੇ ਲੈ ਗਏ। ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ। ਹੋਰ ਦੂਸਰੀ ਗੱਲ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਐਡੀ ਬੇਅਦਬੀ ਹੋ ਰਹੀ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਵੱਧ ਤੋਂ ਵੱਧ ਮਦਦ ਕਰੋ, ਸਾਡੀ ਰੋਜੀ ਰੋਟੀ ਦਾ ਮਸਲਾ ਹੈ, ਠੀਕ ਹੈ, ਸਾਡਾ ਕੇਸ ਚੱਲਦਾ ਪਿਆ ਕਾਨੂੰਨੀ। ਇੱਕ ਤੇ ਇਹ ਕਾਨੂੰਨ ਦੇ ਵਿੱਚ ਜਾ ਰਹੇ ਨੇ, ਉਲਟ ਕੇਸ ਵੀ ਇਹਨਾਂ ਨੇ ਆਪ ਹੀ ਕੀਤਾ, ਅਸੀਂ ਨਹੀਂ ਕੀਤਾ, ਠੀਕ ਹੈ, ਕੇਸ ਵੀ ਕੀਤਾ ਅਸੀਂ। ਜੇ ਇਹ ਕਾਨੂੰਨ ਦੇ ਦਾਇਰੇ 'ਚ ਹੈਗੇ ਨੇ, ਅਸੀਂ ਵੀ ਕਾਨੂੰਨ ਦੇ ਦਾਇਰੇ 'ਚ ਵਿੱਚ ਹੈਗੇ ਆ, ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਠੀਕ ਹੈ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ, ਠੀਕ ਹੈ। ਕਲਗੀਧਰ ਪਾਤਸ਼ਾਹ ਨੇ ਆਪਣੇ ਸਰਬੰਸ ਲੁਟਾ ਦਿੱਤਾ, ਠੀਕ ਹੈ, ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ। ਸ਼ਰਾਬ ਦਾ ਧੰਦਾ ਕਰਦੇ ਨੇ, ਦੋ ਨੰਬਰ ਦਾ ਕੰਮ ਕਰਦੇ, ਗਰੀਬਾਂ ਦੇ ਨਾਲ ਇਹ ਧੱਕਾ ਕਰਦੇ ਨੇ ਸਾਰੇ ਜਾਣੇ। ਅੱਜ ਦਾ ਨਹੀਂ ਕਰ ਰਹੇ, ਬੜੇ ਚਿਰ ਦਾ ਕਰ ਰਹੇ, ਪਰ ਕੋਈ ਇਹਨਾਂ ਦੇ ਨਾਲ ਹਲੇ ਸ਼ਰੇਆਮ ਕੋਈ ਗੱਲ ਨਹੀਂ ਕਰ ਰਿਹਾ। ਉਹ ਕਿਉਂ ਨਹੀਂ ਕਰ ਰਹੇ? ਲੋਕੀ ਲੋਕੀ ਇਹਨਾਂ ਕੋਲ ਡਰਦੇ ਨੇ, ਲੋਕਾਂ ਨੂੰ ਉਹਨਾਂ ਨੇ ਡਰਾਇਆ, ਕਬਜ਼ੇ ਕੀਤੇ ਨਜਾਇਜ਼ ਲੋਕਾਂ ਨਾਲ।
ਹੁਣ ਤੁਹਾਡੇ ਭਰਾ ਦੇ ਹਾਲਾਤ ਕੀ ਹੈ?
ਭਰਾ ਦੇ ਹਾਲਾਤ ਸੀਰੀਅਸ ਸੀ ਜੀ, ਤੁਸੀਂ ਜਾ ਕੇ ਵੇਖ ਸਕਦੇ ਜੇ।
ਉਹਦੇ ਵਿੱਚ ਨਾ ਇੱਕ ਕਾਰਤਿਕ ਨਾਂ ਦਾ ਲੜਕਾ, ਉਹਨੇ ਨਾ ਕੰਪਲੇਂਟ ਦਿੱਤੀ ਆ। ਉਹਨਾਂ ਦਾ ਨਾ ਕੋਈ ਰੇਹੜੀ ਲਾਉਣ ਨੂੰ ਤਕਰਾਰਬਾਜ਼ੀ ਹੋਈ ਸੀ ਤੇ ਉਹ ਫਿਰ ਉਹਦੀ ਕੰਪਲੇਂਟ ਦਿੱਤੀ ਸੀ ਤੇ ਫਿਰ ਅਸੀਂ ਉਹਦਾ ਮੈਡੀਕਲ ਕੱਟ ਕੇ, ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜਿਆ ਮੈਡੀਕਲ ਕਰਾਉਣ ਵਾਸਤੇ।
ਹਾਂਜੀ।
ਜੋ ਵੀ ਐਮ ਐਲ ਆਰ ਆਉਂਦੀ ਆ, ਉਹਦੇ ਮੁਤਾਬਕ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇ। ਨਹੀਂ, ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ। ਇੱਕ ਪਾਰਟੀ ਵੱਲੋਂ ਆਈ ਸੀ, ਕਾਰਤਿਕ ਵੱਲੋਂ। ਉਹਨਾਂ ਨੂੰ ਅਸੀਂ ਮੈਡੀਕਲ ਉਹ ਕੱਟ ਕੇ, ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜ ਦਿੱਤਾ ਸੀ। ਅਜੇ ਐਮ ਐਲ ਆਰ ਜਿਹੜੀ ਆ ਉਹ ਮੌਸੂਲ ਨਹੀਂ ਸਾਨੂੰ।
Bureau report, G K R T V.